ਸਰ, ਜ ਜਨਸਿਕਸ਼ਨ ਸੰਸਥਾਨ ਮੋਹਾਲੀ ਦੀ ਤਰਫ ਤੋਂ ਅਸੀਂ ਇੱਥੇ ਪਿੰਡ ਤੜੌਲੀ ਦੇ ਵਿੱਚ ਮਿਸਟਰ ਰਜੇਸ਼ ਰਾਣਾ ਜੀ ਦੀ ਸਹਾਇਤਾ ਦੇ ਨਾਲ ਇੱਕ ਸਿਲਾਈ ਸੈਂਟਰ ਸ਼ੁਰੂ ਕੀਤਾ। ਇਹ ਸਾਢੇ ਤਿੰਨ ਮਹੀਨੇ ਦਾ ਕੋਰਸ ਹੈਗਾ ਜੇ ਜਿਸ ਨਾਲ ਸਿੱਖ ਕੇ ਬੱਚੇ ਵੇਜ ਇੰਪਲੋਇਡ ਵੀ ਹੋ ਸਕਦੇ ਤੇ ਸੈਲਫ ਇੰਪਲੋਇਡ ਵੀ ਹੋ ਸਕਦੇ ਆ।
ਕਿੰਨੇ ਕੁ ਸਟੂਡੈਂਟ ਹਨ?
ਸਰ, ਇੱਕ ਬੈਚ ਵੀਹ ਸਟੂਡੈਂਟਸ ਦਾ ਵਿੱਚ ਅਲੱਗ-ਅਲੱਗ ਬਿਊਟੀ ਦਾ ਕੋਰਸ ਵੀ ਚੱਲਦਾ ਹੈਗਾ। ਅਗਰ ਕੈਂਪਸ ਦੇ ਵਿੱਚ ਅਸੀਂ ਜਾਵਾਂਗੇ, ਕੰਪਿਊਟਰ ਦਾ ਕੋਰਸ ਵੀ ਹੈਗਾ, ਬਿਊਟੀ ਦਾ ਵੀ ਹੈ, ਸਿਲਾਈ ਦਾ ਵੀ ਹੈ ਤੇ
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੋਹਾਲੀ ਦੇ ਪਿੰਡ ਤੜੌਲੀ ਵਿਖੇ ਜਨ ਸਿੱਖਣ ਸੰਸਥਾਨ ਵੱਲੋਂ ਸਮਾਜ ਸੇਵੀ ਅਤੇ ਆਪ ਆਗੂ ਰਾਜੇਸ਼ ਰਾਣਾ ਦੇ ਸਹਿਯੋਗ ਨਾਲ ਲੜਕੀਆਂ ਲਈ ਸਿਲਾਈ ਕਢਾਈ ਦਾ ਸੈਂਟਰ ਖੋਲ੍ਹਿਆ ਗਿਆ ਹੈ। ਇਸ ਮੌਕੇ ਆਪ ਆਗੂ ਸ਼੍ਰੀ ਰਾਜੇਸ਼ ਰਾਣਾ ਅਤੇ ਮੈਡਮ ਆਰਤੀ ਵੀ ਉਹਨਾਂ ਨਾਲ ਹਾਜ਼ਰ ਸਨ। ਜਨ ਸਿੱਖਣ ਸੰਸਥਾਨ ਦੇ ਬੁਲਾਰੇ ਮੈਡਮ ਨਵਜੋਤ ਕੌਰ ਨੇ ਦੱਸਿਆ।
ਮੈਮ, ਕੀ ਨਾਮ ਹੈ?
ਨਵਜੋਤ ਕੌਰ।
ਮੈਮ, ਮੈਂ ਜਿਹੜਾ ਸਿਲਾਈ ਸੈਂਟਰ ਚੱਲ ਰਿਹਾ, ਕਿਹਦੇ ਵੱਲੋਂ ਚੱਲ ਰਿਹਾ ਤੇ ਇਹਦੇ ਬਾਰੇ ਪੂਰੀ ਜਾਣਕਾਰੀ ਦੇਣਾ।
ਅ, ਜੀ ਸਰ, ਜ ਜਨਸਿਕਸ਼ਨ ਸੰਸਥਾਨ ਮੋਹਾਲੀ ਦੀ ਤਰਫ ਤੋਂ ਅਸੀਂ ਇੱਥੇ ਪਿੰਡ ਤੜੌਲੀ ਦੇ ਵਿੱਚ ਮਿਸਟਰ ਰਜੇਸ਼ ਰਾਣਾ ਜੀ ਦੀ ਸਹਾਇਤਾ ਦੇ ਨਾਲ ਇੱਕ ਸਿਲਾਈ ਸੈਂਟਰ ਸ਼ੁਰੂ ਕੀਤਾ ਹੈਗਾ ਤੇ ਇਹ centre skill skill India development ਦੇ ਥਰੂ ਚਲਾਇਆ ਜਾ ਰਿਹਾ ਹੈਗਾ ਤੇ ਇਹ ਸਾਢੇ ਤਿੰਨ ਮਹੀਨੇ ਦਾ ਕੋਰਸ ਹੈਗਾ ਜੇ ਜਿਸ ਨਾਲ ਸਿੱਖ ਕੇ ਬੱਚੇ ਵੇਜ ਇੰਪਲੋਇਡ ਵੀ ਹੋ ਸਕਦੇ ਤੇ ਸੈਲਫ ਇੰਪਲੋਇਡ ਵੀ ਹੋ ਸਕਦੇ ਆ।
ਕਿੰਨੇ ਕੁ ਸਟੂਡੈਂਟ ਹਨ?
ਸਰ, ਇੱਕ ਬੈਚ ਵੀਹ ਸਟੂਡੈਂਟਸ ਦਾ ਹੁੰਦਾ।
ਕਿੰਨੇ ਬੈਚ ਹੈ?
ਅ, ਸਰ, ਇੱਥੇ ਸਿਰਫ ਇੱਕ ਹੀ ਚੱਲ ਰਿਹਾ। ਵੈਸੇ ਸਾਡਾ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਲੱਗ-ਅਲੱਗ ਬਿਊਟੀ ਦਾ ਕੋਰਸ ਵੀ ਚੱਲਦਾ ਹੈਗਾ। ਅਗਰ ਕੈਂਪਸ ਦੇ ਵਿੱਚ ਅਸੀਂ ਜਾਵਾਂਗੇ, ਕੰਪਿਊਟਰ ਦਾ ਕੋਰਸ ਵੀ ਹੈਗਾ, ਬਿਊਟੀ ਦਾ ਵੀ ਹੈ, ਸਿਲਾਈ ਦਾ ਵੀ ਹੈ ਤੇ ਬੋਆਇਜ਼ ਦੇ ਹੋਰ ਕੋਰਸਿਸ ਹੈਗੇ ਨੇ।
ਤੇ ਮੈਮ, ਇਹਨਾਂ ਜਿੱਦਾਂ ਸਟੂਡੈਂਟ ਆਉਂਦੇ ਆ, ਇਹਨਾਂ ਨੂੰ ਸਮਾਨ ਵਗੈਰਾ ਤੁ- ਤੁਹਾਡੇ ਵੱਲੋਂ ਪ੍ਰੋਵਾਈਡ ਹੁੰਦਾ ਕਿ ਇਹਨਾਂ ਦਾ ਆਪਣਾ ਹੁੰਦਾ?
ਸਰ, ਸਿੱਖਣ ਵਾਸਤੇ ਜਿਹੜਾ ਸਮਾਨ ਹੈਗਾ, ਡੈਮੋ ਵਗੈਰਾ ਵਾਸਤੇ ਉਹ ਆਫਿਸ ਵੱਲੋਂ ਪ੍ਰੋਵਾਈਡ ਹੁੰਦਾ। ਬਾਕੀ ਉਹ ਆਪਣੇ ਮਰਜ਼ੀ ਦੇ ਨਾਲ ਜੋ ਵੀ ਚੀਜ਼ ਸਿੱਖਣਾ ਚਾਹੁੰਦੇ ਆ, ਮੈਡਮ ਕੋਲੋਂ ਸਿੱਖ ਸਕਦੇ ਆ।
ਕਿੰਨੀਆਂ ਕੁ ਮਸ਼ੀਨਾਂ ਦਿੱਤੀਆਂ ਗਈਆਂ ਮੈਮ?
ਸਰ, ਇਹਨਾਂ ਨੂੰ ਦਸ ਮਸ਼ੀਨਾਂ ਦਿੱਤੀਆਂ ਗਈਆਂ ਨੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।